ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪਿਛਲੇ ਦਿਨੀ ਪਟਨਾ ਸਾਹਿਬ ਤਖਤ ਸੇ ਪੰਜ ਪਿਆਰੇ ਸਹਿਬਾਨ ਵੱਲੋਂ ਮਰਯਾਦਾ ਤੇ ਪਰੰਪਰਾਵਾਂ ਤੋਂ ਹਟ ਕੇ ਕੁਝ ਐਲਾਨ ਕੀਤੇ ਗਏ ਜਿਨ੍ਹਾਂ ਵਿੱਚ ਜਥੇਦਾਰ ਸਹਿਬਾਨ ਨੂੰ ਤਰਖਾਈਆ ਤੇ ਅਕਾਲ ਤਖਤ ਸਾਹਿਬ ਦੇ ਹੁਕਮਾਂ ਦੀ ਜਿਹੜੀ ਹੈ ਉਹ ਅਗੁਗਲੀ ਅਕਾਲ ਤਖਤ ਸਾਹਿਬ ਦੇ ਆਏ ਹੁਕਮਾਂ ਨੂੰ ਨਾ ਪ੍ਰਮਾਨ ਕਰਨਾ ਤੇ ਇਸ ਦੇ ਬਾਵਲੇ ਦੇ ਵਿੱਚ ਪਟਨਾ ਸਾਹਿਬ ਦੀ ਜਿਹੜੀ ਕਮੇਟੀ ਵੱਲੋਂ ਇਸ ਦੀ ਤਾਇਨ ਕਰਣੀ ਇਹਨਾਂ ਘਟਨਾਵਾਂ ਨੇ ਸਿੱਖ ਪੰਥ ਦੇ ਅੰਦਰ ਬਹੁਤ ਵੱਡਾ ਇੱਕ ਐ ਮੰਤੇ ਬੋਝ ਦਿੱਤਾ ਸੋ ਇਹ ਫੈਸਲੇ ਤੋਂ ਬਾਅਦ ਜਦੋਂ ਕੱਲ ਇੱਕ ਰਾਜਨੀਤਿਕ ਆਗੂ ਸੁਭੀਰ ਸਿੰਘ ਬਾਦਲ ਨੂੰ ਤਨਖਾਈਆ ਕਰਾਂ ਘੋਸ਼ਿਤ ਕਰਨ ਤੋਂ ਬਾਅਦ ਸ੍ਰੀ ਘਰਤਖ ਸਾਹਿਬ ਵੱਲੋਂ ਇਹ ਜਿਹੜੀ ਚਲਾਈ ਜਾ ਰਹੀ ਲੜੀ ਉਸ ਨੂੰ ਰੋਕਣ ਦੇ ਲਈ ਜਹਦਾਰ ਕੁਲਦੀਪ ਸਿੰਘ ਗੜਗੱਜ ਸਾਹਿਬ ਦੇ ਪ੍ਰਧਾਨਗੀ ਚ ਜਿਹੜੀ ਪੰਜ ਪਹਿਲੇ ਸਹਿਵਾਦ ਦੀ ਮੀਟਿੰਗ ਹੋਈ ਉਸ ਦੇ ਵਿੱਚ ਗੁਰਬਚਨ ਸਿੰਘ ਜੀ ਜੋ ਵੀ ਸਹਿਗਰੰਥੀ ਆ ਉਹਨਾਂ ਨੂੰ ਤਲਖਾਈਆ ਤੇ ਜਿਹੜੀ ਕਮੇਟੀ ਆ ਉਹ ਕਮੇਟੀ ਦੇ ਜੋਹਰ ਤੇ ਡਾਕਟਰ ਨਾਮ ਦੇ ਇੱਕ ਮੈਂਬਰ ਨੂੰ ਤਨਖਾਹਾਂ ਦੇ ਕੇ ਬਾਕੀ ਸੂਚੀ ਕਮੇਟੀ ਨੂੰ 15 ਦਿਨਾਂ ਚ ਕਾਲਕਰ ਸਾਹਿਬ ਵਿਸ਼ੇਪੀ ਸ਼ੌਦੀ ਜਿਹੜਾ ਫੈਸਲਾ ਆਇਆ ਉਹ ਸਪੈਸ਼ਲਿਸਟ ਦਾ ਤਹਿ ਦਿੰਦੋਂ ਅਸੀਂ ਸਹਿਕਾਰ ਕਰਦੇ ਆਂ ਸ਼ੌਦੀ ਕਮੇਟੀ ਦੇ ਪ੍ਰਧਾਨ ਐਡਵੋਕੇਟ ਧਾਮੀ ਸਾਹਿਬ ਨੇ ਇਸ ਗੱਲ ਤੇ ਬਹੁਤ ਵਿਸ਼ਵਾਸ ਜਤਾਇਆ ਕਿ ਇਹ ਸਹੀ ਸਮੇਂ ਸਰ ਸਹੀ ਫੈਸਲਾ ਹੋਇਆ ਉਹਨਾਂ ਤੋਂ ਇਲਾਵਾ ਕੁਝ ਰਾਜਨੀਤਿਕ ਪਾਰਟੀਆਂ ਜਿਵੇਂ ਸਰਦਾਰ ਸਿਮਰਜੀਤ ਸਿੰਘ ਮਾਨ ਬੁੱਧੀਜੀਵੀ ਵਰਗ ਜਿਹੜੀ ਹੈ ਗੁਰਗੋਵਿੰਦ ਸਿੰਘ ਸੜੀ ਸਰਕਲ ਅਤੇ ਹੋਰ ਵੀ ਵੱਡੇ ਪੱਧ ਤੇ ਸੰਗਤ ਵੱਲੋਂ ਅਕਾਲ ਤਖਤ ਸਾਹਿਬ ਦੇ ਆਏ ਕਾਦੇ ਫੈਸਲੇ ਦਾ ਸਨਮਾਨ ਤੇ ਸਵੀਕਾਰ ਕੀਤਾ ਗਿਆ ਤੇ ਫਿਕਰਮੰਦੀ ਕੀਤੀ ਗਈ ਹੈ ਕਿ ਜਿਹੜੀਆਂ ਕੁਝ ਸ਼ਕਤੀਆਂ ਉਹ ਚਾਹੇ ਕੋਈ ਸਿਖਰੋ ਦੀਆਂ ਸ਼ਕਤੀਆਂ ਨੇ ਕੁਝ ਅਕਾਲੀ ਦਲ ਨੂੰ ਢਾਹ ਰੂਣ ਵਾਲੀਆਂ ਸ਼ਕਤੀਆਂ ਨੇ ਜਿਹੜੀਆਂ ਇਸ ਮਾਮਲੇ ਨੂੰ ਬੇਰੋੜਾ ਵਧਾ ਰਹੀਆਂ ਨੇ ਤੇ ਸਭ ਤੋਂ ਵੱਡਾ ਨੁਕਸਾਨ ਜਿਹੜਾ ਵਾ ਉਹ ਤਖਵਾਨਾਂ ਦਾ ਆਪਸੀ ਰੁਤਬਿਆਂ ਤੇ ਬੈਠੇ ਸਤਕਾਰਤ ਹਸਤੀਆਂ ਦਾ ਆਪਸੀ ਟਕਰਾਅ ਪੈਦਾ ਕਰ ਰਹੀਆਂ ਨੇ ਸੋ ਕੁਝ ਲੋਕ ਜਿਹੜੇ ਇਸ ਨੂੰ ਹੱਲਾ ਚਾਹੁੰਦੇ ਆ ਪਰ ਅਸੀਂ ਉਹਨਾਂ ਦਾ ਵੀ ਸਤਕਾਰ ਕਰਦੇ ਆ ਜਿਹੜੇ ਇਸ ਵਕਤ ਨੂੰ ਸੁਝਾਵਾ ਚਾਹੁੰਦੇ ਸੀ ਭਾਵੇਂ ਉਹ ਪਟਨਾ ਸਭ ਕਮੇਟੀ ਜਾਂ ਪੰਜ ਪਾਰੇ ਸਹਿਬਾਨ ਦੇ ਹੀ ਕਿਉਂ ਨਾ ਦੁਬਾਰਾ ਹੋ ਪਰ ਫਿਰ ਵੀ ਜੋ ਅਕਾਲਤਖ ਸਾਹਿਬ ਨੇ ਹੁਕਮ ਲਾਇਆ ਉਹ ਸਗੋਂ ਕੰਤੇ ਸੰਗਤ ਵੱਲੋਂ ਜੋ ਸਹਿਯੋਗ ਕੀਤਾ ਗਿਆ ਉਹਨਾਂ ਦਾ ਧੰਨਵਾਦ ਹੈ ਅਸੀਂ ਅਪੀਲ ਕਰਦੇ ਹਾਂ ਇੱਕ ਸਿੱਖ ਹੋਣ ਦੇ ਨਾਤੇ ਮੈਂ ਅਪੀਲ ਕਰਦਾ ਕਿ ਸਮੁੱਚਾ ਸਿੱਖ ਪੰਥ ਐਸੀ ਜਿਹੜੀ ਮਰਯਾਦਾ ਤੋਂ ਉਲਟ ਹੋ ਕੇ ਜਿਹੜੀ ਚੁਣੌਤੀ ਅਕਾਲ ਤਖਤ ਸਾਹਿਬ ਨੂੰ ਕੀਤੀ ਜਾ ਰਹੀ ਸੀ ਤੇ ਪੰਜ ਤਖਤਾਂ ਦੇ ਜਥੇਦਾਰ ਸਹਿਬਾਨ ਵੱਲੋਂ 2003 ਵਿੱਚ ਆਏ ਫੈਸਲੇ ਦੀ ਅਦੁੱਲੀ ਕਰਕੇ ਅਕਾਲ ਤਖਤ ਸਾਹਿਬ ਦੀ ਪਾਵਨਾ ਨੂੰ ਚੁਣੌਤੀ ਦੇ ਕੇ ਆਪ ਮੁਹਾਰੇ ਜਿਹੜੇ ਕੁਝ ਫੈਸਲੇ ਲਏ ਗਏ ਸੀ ਜਿਹੇ ਪੰਥਕ ਫੈਸਲੇ ਅਕਾਲ ਤਖਤ ਸਾਹਿਬ ਦੇ ਸਰਪ੍ਰਸਤੀ ਹੱਦੀ ਹੁੰਦੇ ਆ ਸੋ ਇਸ ਗੱਲ ਦਾ ਸਮੁੱਚੀ ਸੰਗਤ ਨੇ ਜੋ ਸਮਰਥਨ ਕੀਤਾ ਉਹਨਾਂ ਦੇ ਉਲਟ ਜਿਹੜੀ ਕਾਰਵਾਈ ਕਰਕੇ ਉਹਨਾਂ ਨੂੰ ਤਲਬ ਕੀਤਾ ਗਿਆ ਮੈਂ ਅਪੀਲ ਕਰਦਾ ਹਾਂ ਇੱਕ ਸੱਜਣ ਦੇ ਨਾਤੇ ਕਿ ਸੋਚਾ ਸਿੱਖ ਜਗਤ ਇਸ ਮਾਮਲੇ ਦੀ ਗੰਭੀਰਤਾ ਨੂੰ ਸਮਝਦੇ ਆਂ ਡੱਟ ਕੇ ਇਸ ਤੇ ਪਹਿਰਾ ਦਵੇ ਤਾਂ ਕਿ ਕੋਈ ਵੀ ਅਸੀ ਸ਼ਕਤੀ ਜਿਹੜੀਆਂ ਸਿੱਖਾਂ ਦੀਆਂ ਮਹਾਨ ਸੰਸਥਾਵਾਂ ਉਹਨਾਂ ਤੇ ਕੋਈ ਐਸੀ ਮਰਜ਼ਾਦਾ ਤੋਂ ਉਲਟ ਕਾਰਵਾਈ ਨਾ ਕਰ ਸਕੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ